ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ Gurduara likhnsar sahib ਦੇ ਦਰਸ਼ਨ ਕਰਵਾਉਂਦੇ ਹਾਂ ਤੇ Gurduara likhnsar sahib ਕਿੱਥੇ ਮੌਜੂਦ ਹੈ, ਕੀ ਇਤਿਹਾਸ ਹੈ ਦੋਸਤੋ, ਸਾਰੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ। ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਲੈ ਕੇ ਆਉਂਦੀਆਂ ਨੇ ਆਪਣੇ ਬੱਚਿਆਂ ਨੂੰ, ਕਿਉਂਕਿ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ ਜਾਂ ਅੜਦੇ ਨੇ, ਕੋਈ ਵੀ ਇਨਸਾਨ ਹੈ ਵਿੱਦਿਆ ਤੋਂ ਮਤਲਬ ਵਾਂਝਾ ਗਾ, ਤਾਂ ਇੱਥੇ ਆ ਕੇ ਪੈਂਤੀ ਅੱਖਰ ਲਿਖਣ ਦੇ ਨਾਲ ਉਹਨੂੰ ਵਿੱਦਿਆ ਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ ਦੋਸਤੋ। ਕੋਈ ਵੀ ਬੱਚਾ, ਬੁੱਢਾ, ਕੋਈ ਵੀ ਆ ਕੇ ਇੱਥੇ ਪੈਂਤੀ ਅੱਖਰ ਲਿਖ ਕੇ ਜਾ ਸਕਦਾ ਹੈਗਾ ਦੋਸਤੋ। ਸੋ ਦੋਸਤੋ, ਆਪਾਂ ਹੁਣ ਤੁਹਾਨੂੰ Gurduara sahib ਦਾ ਇਤਿਹਾਸ ਬਾਰੇ ਚਾਨਣਾ ਪਾਉਂਦੇ ਹਾਂ। ਦੋਸਤੋ, ਮੁਕਤਸਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਦੋਂ Damdama ਸਾਹਿਬ ਵਿਖੇ ਪਹਿਲੀ ਵਾਰ ਆਏ ਸੀ ਤਾਂ ਉਹਨਾਂ ਨੇ ਮਤਲਬ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਡ ਕੀਤਾ ਸੀਗਾ ਤੇ ਸੰਪੂਰਨ ਕੀਤਾ ਸੀਗਾ ਗੁਰੂ ਗ੍ਰੰਥ ਸਾਹਿਬ ਨੂੰ। ਤਾਂ ਉਹਦੇ ਲਈ ਉਹਨਾਂ ਨੂੰ ਨੌ ਮਹੀਨਿਆਂ ਦਾ ਸਮਾਂ ਲੱਗ ਗਿਆ ਸੀ ਤੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਇਸ ਸ਼ੁਭ ਕਾਰਜ ਦੇ ਵਿੱਚ ਉਹਨਾਂ ਦੇ ਬਿਲਕੁਲ ਨਾਲ ਸੀਗੇ ਤੇ ਇਸੇ ਹੀ ਸਰੋਵਰ ਦੇ ਉੱਤੋਂ ਦਵਾਤਾਂ ਲਿਖਦੇ ਹੁੰਦੇ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਕਰਦੇ ਹੁੰਦੇ ਸੀਗੇ ਦੋਸਤੋ। ਤਾਂ ਉਸ ਦੇ ਲਈ ਉਹਨਾਂ ਨੂੰ ਨੌ ਮਹੀਨਿਆਂ ਦਾ ਸਮਾਂ ਲੱਗ ਗਿਆ ਸੀ। ਇਹ ਤੁਸੀਂ ਕੁਦਰਤ ਦਾ ਵਰਤਾਰਾ ਲਾ ਲਓ, ਜਿਵੇਂ ਇੱਕ ਬੱਚੇ ਦੇ ਸੰਪੂਰਨ ਜਨਮ ਨੂੰ ਨੌ ਮਹੀਨੇ ਦਾ ਸਮਾਂ ਲੱਗਦਾ ਤੇ ਉਵੇਂ ਹੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਦੇ ਵਿੱਚ ਨੌ ਮਹੀਨੇ ਦਾ ਸਮਾਂ ਲੱਗਿਆ ਦੋਸਤੋ। ਤੇ ਇੱਥੇ ਆ ਕੇ ਬੱਚੇ ਆਪਣੀ ਪੜ੍ਹਾਈ ਦੀ ਮਤਲਬ ਵਿੱਦਿਆ ਦੀ ਬਖਸ਼ਿਸ਼ ਪ੍ਰਾਪਤ ਕਰਦੇ ਨੇਗੇ। ਇਹ ਉਹਨਾਂ ਮਹਾਨ ਅਠਤਾਲੀ ਸਿੰਘਾਂ ਦੀ ਡਿਟੇਲ ਹੈ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਦਿ ਤੋਂ ਲੈ ਕੇ ਅੰਤ ਤੱਕ ਸਰਵਣ ਕੀਤਾ। ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੋਸਤੋ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੀਆਂ ਨੇ ਅਤੇ ਬਹੁਤ ਹੀ ਜ਼ਿਆਦਾ ਇੱਥੇ ਮਤਲਬ ਰਸ਼ ਰਹਿੰਦਾ ਗਾ। Gurduara sahib ਦੀ ਇੰਨੀ ਕਿਰਪਾ ਗੀ ਕਿ ਅੱਜ ਤੱਕ ਕੋਈ ਇੱਥੋਂ ਕੋਈ ਵਾਂਝਾ ਨਹੀਂ ਗਿਆ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਲਾ ਲਈਏ। ਤਾਂ ਤੁਸੀਂ ਦੇਖ ਸਕਦੇ ਜਿਵੇਂ ਮਾਤਾਵਾਂ ਭੈਣਾਂ ਬੈਠੀਆਂ ਨੇਗੀਆਂ ਤਾਂ ਆਪਣੇ ਜਿਹੜੇ ਬੱਚਿਆਂ ਨੂੰ ਨਾਲ ਹੈਲਪ ਕਰਾ ਰਹੀਆਂ ਨੇ, ਉਹਨਾਂ ਦੀ ਮਦਦ ਕਰਵਾ ਰਹੀਆਂ ਨੇ। ਅਤੇ ਦੋਸਤੋ, ਇਹ ਉਹੀ ਸਰੋਵਰ ਹੈ ਜਿੱਥੇ ਕਿ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਗਈ। ਅਤੇ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਦੇ ਰਹੋ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਇਹ ਸੀਗਾ Gurduara likhnsar sahib ਦਾ ਇਤਿਹਾਸ। ਆਪਾਂ ਹੁਣ ਤੁਹਾਨੂੰ ਦੱਸ ਦਈਏ ਕਿ Gurduara likhnsar sahib ਕਿੱਥੇ ਮੌਜੂਦ ਹੈ। ਜੇਕਰ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਨਹੀਂ ਸੁਣਿਆ ਤਾਂ ਇੱਕ ਵਾਰੀ ਹੁਣ ਤੁਹਾਨੂੰ ਆਪਾਂ ਦੁਬਾਰਾ ਦੱਸ ਦਿੰਦੇ ਹੈਗੇ। ਸੋ ਦੋਸਤੋ, Gurduara likhnsar sahib ਤਲਵੰਡੀ ਸਾਬੋ Takht shree damdama sahib ਦੇ ਵਿੱਚ ਮੌਜੂਦ ਹੈ। ਤਾਂ ਕੋਈ ਵੀ ਕਿਸੇ ਤੋਂ ਵੀ ਪੁੱਛੋਗੇ ਤਾਂ ਇੱਥੇ ਆ ਕੇ ਤੁਹਾਨੂੰ ਦਰਸ਼ਨ ਕਰਵਾ ਦੇਣਗੇ ਜਾਂ ਜਾਣਕਾਰੀ ਦੇ ਦੇਣਗੇ। ਤਾਂ ਜਦੋਂ ਮਰਜ਼ੀ ਤੁਸੀਂ ਮਤਲਬ ਹਫ਼ਤੇ ਦੇ ਵਿੱਚ ਸੱਤ ਦਿਨ ਹੁੰਦੇ ਨੇਗੇ, ਕਿਹੜੇ ਮਰਜ਼ੀ ਦਿਨ ਆ ਕੇ ਬਾਰਾਂ ਮਹੀਨੇ ਤੀਹ ਦਿਨ ਜਦੋਂ ਮਰਜ਼ੀ ਆ ਕੇ ਲਾਹੇ ਪ੍ਰਾਪਤ ਕਰ ਸਕਦੇ ਹੋ ਦੋਸਤੋ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਰੁਕਣਾ ਨਹੀਂ ਚਾਹੀਦਾ, ਜ਼ਰੂਰ ਲਿਖਿਓ ਇੱਕ ਵਾਰ। ਤੇ Gurduara sahib ਦੀ ਮਤਲਬ ਜੋ ਸ਼ੋਭਾ ਗੀ ਉਹਦੇ ਵਿੱਚ ਆਪਾਂ ਵਾਧਾ ਕਰੀਏ। ਤੇ ਦੋਸਤੋ, ਇਸ ਦੇ ਨਾਲ ਹੀ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ ਦੋਸਤੋ।